ਇਹ ਬੱਚਾ ਜੀ ਰੱਬ ਰੂਪੀ ਬੱਚਾ ਤੁਹਾਡੇ ਘਰੇ ਜੰਮਿਆ, ਅਸੀਂ ਇਹਦੀ ਪੂਰੀ ਸੇਵਾ ਕਰਨੀ ਹੈ ਨਾ, ਪਿਆਰ ਨਾਲ ਇਹਨੂੰ ਸੰਭਾਲਣਾ। ਫਰਕ ਹੈ? ਦੌਰੇ ਹਟ ਗਏ। ਇਹ ਜਾਂਦਾ ਸੀ ਸਕੂਲੇ ਵਗੈਰਾ?
ਨਾ, ਇਹਦੀ ਮੰਮੀ ਵੀ ਨਹੀਂ ਹੈਗੀ, ਪਾਪਾ ਵੀ ਨਹੀਂ ਹੈਗੇ, ਕਿਤੇ ਨਹੀਂ ਜਾਂਦਾ। ਮੈਨੂੰ ਇਹਦਾ ਕੋਈ ਸਹਾਰਾ ਨਹੀਂ ਔਰ
ਤੇ ਨਾਨਕੇ ਕੀ ਕਹਿੰਦੇ ਆ?
ਨਾਨਕੇ ਵੀ ਕੋਈ ਨਹੀਂ, ਅਗਲੇ ਕਹਿੰਦੇ ਸਾਥੋਂ ਨਹੀਂ ਇਹ ਸੰਭਾਲੇ ਜਾਣਾ।
ਇੱਕ ਤਾਂ ਦਿਮਾਗ ਤੋਂ ਸਮੱਸਿਆ, ਇੱਕ ਪਰਿਵਾਰ ਤੋਂ ਵੀ। ਦੇਖੋ, ਮਾਂ ਪਿਓ ਵੀ ਦੋਨੋਂ ਦੁਨੀਆ ਤੋਂ ਚਲੇ ਗਏ। ਡਿਸੇਬਲ ਬੱਚਿਆਂ ਵਾਲੀ ਜਿਹੜੀ ਪੈਨਸ਼ਨ ਆ, ਉਹਦੇ ਤੇ ਗੁਜ਼ਾਰਾ ਕਰਦੀ ਹੈ ਵਿਚਾਰੀ ਇਹ ਭੈਣ। ਹਾਂਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਜਿਹੜੇ ਬੱਚੇ MRI ਲਈ ਪਹੁੰਚੇ ਨੇ ਸਾਡੇ ਕੋਲੇ, ਸੰਦੀਪ ਆ ਬੱਚਾ ਜੀ, ਮੋਨਿਕਾ ਜੀ, ਠੀਕ ਹੈ ਭੈਣੇ, ਤੇ ਜਸਕੀਰਤ, ਠੀਕ ਹੈ ਵੀਰੇ, ਪ੍ਰਿੰਸਦੀਪ ਹੈਗਾ ਭੈਣੇ, ਤੇ ਗੁਰਬਾਜ ਸਿੰਘ, ਠੀਕ ਹੈ ਵੀਰ ਜੀ, ਤੇ ਗੁਰਵਿੰਦਰ ਸਿੰਘ, ਠੀਕ ਹੈ ਜੀ, ਹਰਨੂਰ ਸਿੰਘ ਜੀ, ਠੀਕ ਹੈ ਭੈਣੇ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਅਮਨਦੀਪ ਕੌਰ ਤੇ ਅਰਮਾਨ, ਠੀਕ ਹੈ ਜੀ, ਤੇ ਰਾਜਵੀਰ ਸਿੰਘ, ਅੰਮ੍ਰਿਤਪਾਲ ਸਿੰਘ, ਮਨਸੀਰਤ ਕੌਰ। ਹਾਂਜੀ ਭੈਣੇ, ਇਹਦਾ ਕੀ ਨਾਮ ਵੀਰ ਦਾ, ਬੱਚੇ ਦਾ? ਸੰਦੀਪ। ਕਿੰਨੇ ਸਾਲ ਦਾ ਹੋ ਗਿਆ ਇਹ? 10 ਸਾਲਾਂ ਦਾ ਹੋ ਗਿਆ। ਠੀਕ ਹੈ। ਤੇ ਹਾਂਜੀ ਵੀਰੇ, ਕੀ ਨਾਂ ਇਹਦਾ?
ਇਹਦਾ ਨਾਮ ਜਸਕੀਰਤ ਸਿੰਘ।
ਜਸਕੀਰਤ ਸਿੰਘ। ਇਹ 3 ਸਾਲ ਦੀ?
ਹਾਂਜੀ, 3.5।
3.5 ਸਾਲ ਦਾ। ਤੁਸੀਂ ਆਏ ਹੋ ਕਪੂਰਥਲੇ ਤੋਂ, ਹੈਂ?
ਹਾਂਜੀ।
ਠੀਕ ਹੈ। ਤੇ ਇਹ ਤੁਸੀਂ ਆਏ ਹੋ ਭੈਣੇ ਉੱਥੋਂ ਹੁਸ਼ਿਆਰਪੁਰ ਤੋਂ? ਹੁਸ਼ਿਆਰਪੁਰ ਜ਼ਿਲ੍ਹਾ ਹੈ ਨਾ? ਠੀਕ ਹੈ ਭੈਣੇ। ਹਾਂਜੀ ਭੈਣੇ, ਇਹ ਹਰਨੂਰ, ਠੀਕ ਹੈ ਭੈਣੇ, ਹਰਨੂਰ 3 ਸਾਲ ਦਾ ਹੈ?
ਹਾਂਜੀ, ਆ 30 ਨੂੰ ਹੋਰ 3 ਸਾਲ ਦਾ।
3 ਸਾਲ ਦਾ ਹੋ ਗਿਆ।
ਉਹਦਾ ਫਰਕ ਆ ਜੀ ਅੱਗੇ ਨਾਲੋਂ।
ਅੱਛਾ ਜੀ।
ਅੱਗੇ ਨਾਲੋਂ ਬਹੁਤ ਫਰਕ ਆ ਵੀਰ ਜੀ।
waheguru. ਇਹ ਬੱਚਾ ਜੀ ਰੱਬ ਰੂਪੀ ਬੱਚਾ ਤੁਹਾਡੇ ਘਰੇ ਜੰਮਿਆ, ਅਸੀਂ ਇਹਦੀ ਪੂਰੀ ਸੇਵਾ ਕਰਨੀ ਹੈ ਨਾ, ਪਿਆਰ ਨਾਲ ਇਹਨੂੰ ਸੰਭਾਲਣਾ। ਕੋਈ ਨਾ, ਥੋੜਾ ਜਿਹਾ ਜਦੋਂ ਵੱਡਾ ਹੋ ਜਾਊਗਾ ਨਾ, ਫਿਰ ਆਪਾਂ ਇਹਨੂੰ ਇੱਥੇ ਥੋੜਾ ਟਾਈਮ ਰੱਖ ਕੇ ਟ੍ਰੇਨਿੰਗ ਦੇਵਾਂਗੇ, ਸਿਖਾਵਾਂਗੇ ਇਹਨੂੰ ਆਪਾਂ ਜਿਹੜੀਆਂ ਚੀਜ਼ਾਂ ਨਾ ਬੋਲਣ ਬਾਲਣ ਵਾਲੀਆਂ ਸਾਰੀਆਂ। ਕੋਈ ਨਾ, ਥੋੜਾ ਜਿਹਾ ਹੋਰ ਵੱਡਾ ਹੋ ਲੈਣ। ਹਾਂਜੀ ਭੈਣ ਦਾ ਕੀ ਨਾਂ? ਮੋਨਿਕਾ। ਹਾਂ ਮੋਨਿਕਾ, ਸਤਿ ਸ਼੍ਰੀ ਅਕਾਲ। ਕਿਵੇਂ ਮੋਨੂ? ਕਿਵੇਂ ਮੋਨੂ? ਮੋਨਿਕਾ ਭੈਣੇ ਕਿੰਨੇ ਸਾਲਾਂ ਦੀ ਹੋ ਗਈ? 7 ਸਾਲਾਂ ਦੀ? ਠੀਕ ਹੈ, ਠੀਕ। ਤੁਸੀਂ ਆਏ ਹੋ ਮਾਨਸੇ ਤੋਂ, ਹਨਾ? ਠੀਕ ਹੈ ਭੈਣ ਜੀ। ਇਹ ਡੈਡੀ ਕੀ ਕਰਦੇ ਨੇ? ਡੈਡੀ ਡੈਥ ਹੋ ਗਈ ਆ। ਕਿੰਨੇ ਭੈਣ ਭਰਾ ਨੇ? ਦੋ ਭੈਣਾਂ। ਕੋਈ ਨਾ, ਕੋਈ ਨਾ, ਘਬਰਾਉਣਾ ਨਹੀਂ ਭੈਣੇ। ਫਿਰ ਤੂੰ ਕਿਉਂ ਕਰਦੀ ਹੈ ਕੰਮ ਕਰਦੀ ਹੈ, ਘਰ ਕਿਵੇਂ ਚਲਾਉਣੀ ਹੈ? ਹੂੰ? ਦੂਜੀ ਕੁੜੀ ਵੀ, ਉਹ ਵੀ ਇਦਾਂ ਹੀ ਆ।
ਦੋਨਾਂ ਨੂੰ ਕਿੰਨੀ ਕਿੰਨੀ ਪੈਨਸ਼ਨ ਆ ਭੈਣ?
15-1500।
ਉਹ ਕਿੱਥੇ ਆ ਕੁੜੀ ਦੂਜੀ, ਆਈ ਹੈ ਨਾਲ?
ਆਈ ਨਹੀਂ, ਉਹ ਤਾਂ ਮੈਂ ਪਟਿਆਲੇ ਐਡਮਿਸ਼ਨ ਕਰਾਉਣਾ। ਉਹ ਕਹਿੰਦੀ ਉਹ ਦਿਮਾਗ ਸਹੀ ਆ ਉਹਦਾ, ਬੋਲਦੀ ਨਹੀਂ, ਸੁਣਦਾ ਨਹੀਂ ਉਹਨੂੰ। ਤੇ ਉਹ ਕਹਿੰਦੀ ਮੈਡਮ ਬਈ ਇਹਨੂੰ ਪਟਿਆਲੇ ਭੇਜ ਦੇ ਉਹ ਹੋਸਟਲ 'ਚ।
ਵੀ ਉਹ ਪੜ੍ਹ ਲੂਗੀ?
ਹਾਂਜੀ।
ਉਹਨੂੰ ਉੱਥੇ ਐਡਮਿਸ਼ਨ ਕਰਾ ਦੇ।
ਐਡਮਿਸ਼ਨ ਕਰਾਉਣਾ ਉਹਦੇ। ਫਿਰ ਉਹ ਕਹਿੰਦੀ ਮੈਂ ਬਿਮਾਰ ਹਾਂ। ਮੈਂ ਕਿਹਾ ਚੱਲ ਬਿਮਾਰ ਰਹਿਣ ਦੇ, ਫਿਰ ਮੈਂ ਇਹਨੂੰ ਲੈ ਕੇ ਆ ਗਈ।
ਠੀਕ ਹੈ ਭੈਣੇ, ਕੋਈ ਨਾ ਭੈਣੇ, ਅਸੀਂ ਤੇਰੀ ਮਦਦ ਕਰਾਂਗੇ। ਕੋਈ ਰਾਸ਼ਨ ਵੀ ਮਹੀਨੇ ਦਾ ਹਨਾ ਤੈਨੂੰ ਦੇ ਦਿਆ ਕਰਾਂਗੇ ਅਸੀਂ। waheguru ਨੇ ਦੇਣਾ, ਅਸੀਂ ਤਾਂ ਕੌਣ ਆ ਦੇਣ ਵਾਲੇ। ਕੋਈ ਨਾ, ਇਹਨੂੰ ਵੀ ਆਪਾਂ waheguru ਮਿਹਰ ਕਰਨ ਕਿ ਆਪਾਂ ਇੱਥੇ ਜੇ ਮਹਾਰਾਜ ਨੇ ਕਿਰਪਾ ਕਰਤੀ ਨਾ, ਅਸੀਂ ਸਕੂਲ ਬਣਾਉਣਾ ਚਾਹੁੰਦੇ ਹਾਂ, ਕਾਫੀ ਟਾਈਮ ਤੋਂ ਸਾਡੀ ਕੋਸ਼ਿਸ਼ ਆ। ਫਿਰ ਇਦਾਂ ਦੇ ਬੱਚਿਆਂ ਨੂੰ ਆਪਾਂ ਇੱਥੇ ਭਰਤੀ ਕਰ ਲਾਂਗੇ। ਕੋਈ ਨਾ, ਇਹਨੂੰ ਵੀ ਪੜ੍ਹਾਵਾਂਗੇ ਆਪਾਂ, ਠੀਕ ਆ? ਕੋਈ ਨਾ, ਸ਼ਾਬਾਸ਼ ਤੇਰੇ, ਬਹੁਤ ਵਧੀਆ। ਨਹੀਂ ਤਾਂ ਭੱਜ ਜਾਂਦੇ ਅੱਜ ਕੱਲ੍ਹ ਮਾਂ-ਬਾਪ ਛੱਡ ਕੇ, ਤੂੰ ਇਕੱਲੀ ਡਟੀ ਹੋਈ ਆ, ਬਹੁਤ ਚੰਗੀ ਗੱਲ।
ਸਾਲ ਹੋ ਗਏ ਨਾ ਵੀ ਡੈਡੀ ਨੂੰ ਗਏ ਨੂੰ।
ਕੀ ਹੋ ਗਿਆ ਸੀ ਉਹਨੂੰ?
ਐਕਸੀਡੈਂਟ ਹੋ ਗਿਆ ਸੀ।
ਐਕਸੀਡੈਂਟ ਹੋ ਗਿਆ। ਹੁਣ ਤੁਸੀਂ ਨਾਨਕੇ ਰਹਿੰਦੇ ਆਪਦੇ ਜਾਂ?
ਹਾਂ, ਨਾਨਕੇ।
ਨਾਨਕੇ ਰਹਿੰਦੇ ਆ।
ਵੈਸੇ ਤਾਂ ਨਾਨਕੇ ਤਾਂ ਰਾਜਸਥਾਨ ਦੀ ਆ ਮੈਂ, ਮਾਨਸਾ ਤਾਂ ਇਹਨਾਂ ਦੇ ਇਲਾਜ ਉੱਧਰ ਹੈ ਨਹੀਂ ਏਰੀਏ 'ਚ ਨਾ, ਇਹਦੀ ਦਵਾਈ ਵੀ ਨਹੀਂ ਮਿਲਦੀ ਸੀਗੀ, ਦੌਰੇ ਦੂਰੇ ਪੈਂਦੇ ਸੀ। ਫਿਰ ਮੈਨੂੰ ਇੱਥੇ ਦੱਸਿਆ, ਤੁਹਾਡਾ ਵੀਡੀਓ 'ਚ ਦੇਖਿਆ, ਇਸ ਕਰਕੇ ਮਾਨਸਾ ਹੀ ਰਹਿੰਦੀ ਹਾਂ ਹੁਣ।
ਠੀਕ। ਹੁਣ ਦਵਾਈ ਇੱਥੋਂ ਕਿੰਨਾ ਟਾਈਮ ਹੋ ਗਿਆ ਚੱਲਦੀ ਨੂੰ?
7 ਮਹੀਨੇ ਹੋ ਗਏ।
7 ਮਹੀਨੇ। ਫਰਕ ਆ ਕੁਛ?
ਬਸ ਮਾੜਾ ਮੋਟਾ ਹੀ ਫਰਕ ਹੈ ਇੰਨਾ ਤਾਂ।
ਦੌਰੇ ਪੈਣੋਂ ਹਟੇ ਕਿ ਨਹੀਂ?
ਦੌਰੇ ਨਹੀਂ ਪੈਂਦੇ ਸੀਗੇ ਦੌਰੇ।
ਦੌਰੇ ਤਾਂ ਹਟ ਗਏ ਨਾ ਪੈਣੋਂ?
ਹਾਂ, ਜਮਾਂ ਹਟ ਗਏ।
ਮੇਨ ਤਾਂ ਉਹੀ ਹੈ ਭੈਣੇ, ਦੌਰੇ ਪੈਣੋਂ ਹਟਣੇ ਜ਼ਰੂਰੀ ਹੈ ਹਨਾ।
ਦੌਰੇ ਤਾਂ ਹਟ ਗਏ।
ਸ਼ੁਕਰਾਨਾ ਕਰਿਆ ਕਰੋ ਮਹਾਰਾਜ ਦਾ, waheguru ਕਿਰਪਾ ਕਰਨ। ਕੋਈ ਨਾ, ਇੰਨਾ ਠੀਕ ਆ, ਦੌਰੇ ਪੈਣੋਂ ਹਟ ਗਿਆ, ਗਾਂਹ ਵਾਲਾ ਵੀ ਹੌਲੀ ਹੌਲੀ waheguru ਕਿਰਪਾ ਕਰਨਗੇ। ਠੀਕ ਹੈ ਭੈਣੇ? ਹਾਂਜੀ ਭੈਣੇ, ਕੀ ਨਾਂ ਦਾ?
ਰਾਜਵੀਰ।
ਰਾਜਵੀਰ।
ਹਾਂਜੀ।
ਰਾਜਵੀਰ 9 ਸਾਲਾਂ ਦਾ, ਪਟਿਆਲੇ ਤੋਂ ਹੀ?
ਹਾਂਜੀ। ਹਾਂਜੀ।
ਕਿਵੇਂ ਇਹ ਜਾਂਦਾ ਸਕੂਲੇ ਜੀ ਉੱਥੇ?
ਹਾਂਜੀ ਸਰ।
ਤੁਹਾਡੇ ਤਾਂ ਪਟਿਆਲੇ ਸਕੂਲ ਬਹੁਤ ਵਧੀਆ ਬਣਿਆ ਹੈ ਨਾ?
ਹਾਂਜੀ ਸਰ।
ਕਿੱਥੋਂ ਆਏ ਹੋ ਤੁਸੀਂ ਭੈਣੇ?
ਭਿੱਖੀ ਤੋਂ ਹੀ।
ਭਿੱਖੀ ਤੋਂ ਆਏ।
ਹਾਂਜੀ।
ਇਹ ਕਿੰਨੇ ਭੈਣ ਭਰਾ ਨੇ?
ਇਹ ਦੋ ਭਰਾ ਨੇ।
ਉਹ ਦੂਸਰਾ ਬੱਚਾ ਪੜ੍ਹਦਾ?
ਹਾਂ, ਉਹ ਤਾਂ ਠੀਕ ਹੈ, ਹਾਂ, ਪੜ੍ਹਦੇ।
ਠੀਕ ਠੀਕ। ਇਹ ਕਿੰਨੇ ਭੈਣ ਭਰਾ ਨੇ ਭੈਣੇ?
ਦੋ।
ਦੋ। ਦੂਸਰਾ ਬੱਚਾ ਪੜ੍ਹਦਾ?
ਹਾਂਜੀ।
ਠੀਕ। ਹਾਂਜੀ ਭੈਣੇ, ਤੁਸੀਂ ਕਿੱਥੋਂ ਆਏ ਹੋ?
ਗੁਰਦਾਸਪੁਰ।
ਗੁਰਦਾਸਪੁਰ ਤੋਂ, ਠੀਕ ਹੈ, ਠੀਕ। ਇਹ ਕਿੰਨੇ ਸਾਲਾਂ ਦਾ ਹੋ ਗਿਆ?
ਛੇਵਾਂ ਸਾਲ
ਛੇਵਾਂ ਸਾਲ ਲੱਗ ਗਿਆ।
ਦੇ
ਇੱਥੋਂ ਦਵਾਈ ਲੈਂਦੇ ਨੂੰ ਕਿੰਨਾ ਟਾਈਮ ਹੋ ਗਿਆ?
ਪੰਜਵੀਂ ਵਾਰ ਆਏ।
ਹੈ?
ਛੇਵੀਂ ਵਾਰੀ ਆਏ।
ਪੰਜਵੀਂ ਵਾਰ ਆਏ।
ਪੰਜਵੀਂ ਵਾਰ। ਫਰਕ ਆ ਕੁਛ?
ਹਾਂਜੀ, ਥੋੜ੍ਹਾ ਜਿਹਾ।
ਬਹਿੰਦਾ ਬੁੰਦਾ ਨਹੀਂ ਹੈਗਾ ਜੀ
ਕੋਈ ਦੌਰੇ ਪੈਂਦੇ ਸੀ ਪਹਿਲਾਂ?
ਦੌਰੇ ਨਹੀਂ ਪੈਂਦੇ।
ਕੋਈ ਨਾ, ਹੁਣ MRI ਕਰਾ ਕੇ ਆਪਾਂ ਨੂੰ ਪਤਾ ਲੱਗੂਗਾ, ਫਿਰ ਡਾਕਟਰ ਉਸ ਤਰ੍ਹਾਂ ਦਵਾਈਆਂ ਦੇਣਗੇ, ਹਨਾ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ। ਇਹਦਾ ਕੀ ਨਾਮ ਭੈਣੇ?
ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਸਿੰਘ। ਅੰਮ੍ਰਿਤਪਾਲ ਮੋਗੇ ਤੋਂ ਆਇਆ, 4 ਸਾਲਾਂ ਦਾ ਹੋ ਗਿਆ ਹੈ।
ਹਾਂਜੀ। ਹਾਂਜੀ।
ਕਿੰਨੇ ਭੈਣ ਭਰਾ ਨੇ ਇਹ ਜੀ?
ਦੋ ਭਰਾ ਨੇ।
ਇਹਦੀ ਦਵਾਈ ਇੱਥੋਂ ਕਿੰਨਾ ਟਾਈਮ ਹੋ ਗਿਆ ਚੱਲਦੀ ਨੂੰ?
4 ਮਹੀਨੇ ਹੋ ਗਏ ਵੀਰ ਜੀ ਵਰਤਦੇ ਨੂੰ, ਪੰਜਵੇਂ ਮਹੀਨੇ ਹੁਣ ਆਏ।
ਠੀਕ ਹੈ, ਕੋਈ ਫਰਕ ਹੈ?
ਹਾਂਜੀ, ਦੌਰਿਆਂ ਦਾ ਫਰਕ ਪੈ ਗਿਆ।
ਦੌਰੇ ਹਟ ਗਏ ਭੈਣੇ, ਚਲੋ ਮਹਾਰਾਜ।
ਹਾਂਜੀ। ਲਾਲਾਂ ਮੂੰਹ 'ਚ ਜਾਂਦੀਆਂ ਸੀ, ਉਹ ਵੀ ਹਟ ਗਈਆਂ।
ਉਹ ਵੀ ਹਟ ਗਿਆ। ਓਏ ਲਾਲੂ, ਓਏ ਲਾਲੂ, ਹੁਣ ਲਾਲਾ ਨਹੀਂ ਛੱਡਦਾ ਤੂੰ?
ਠੀਕ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ। ਤੁਸੀਂ ਕਿੱਥੋਂ ਆਏ ਭੈਣੇ?
ਕਪੂਰਥਲੇ।
ਕਪੂਰਥਲੇ ਤੋਂ ਆਏ। ਠੀਕ ਹੈ ਭੈਣੇ, ਠੀਕ ਹੈ। ਜਸਕੀਰਤ ਹੈ?
ਨਹੀਂ, ਮਨਸੀ।
ਮਨਸੀਰਤ। ਅੱਛਾ, ਥੱਲੇ ਮਨਸੀਰਤ ਕਿੰਨੇ ਟਾਈਮ ਦੀ ਹੈ?
6 ਮਹੀਨੇ 12 ਤਰੀਕ ਨੂੰ ਹੋ ਜਾਣਾ ਜੀ।
6 ਮਹੀਨੇ।
ਅਕੜਾ ਪਿੱਛੇ ਨੂੰ ਧੋਣ ਲੱਗ ਜਾਂਦੀ ਹੈ, ਅਕੜਾ ਜਾਂਦੀ ਹੈ, ਡਰ ਵੀ ਜਾਂਦੀ ਹੈ।
ਇੱਦਾਂ ਦਾ। ਹਾਂ। ਹੂੰ।
MRI doctor ਨੇ ਲਿਖੀ ਸੀ।
ਕਿਤੇ ਵੀ ਤੱਕ ਜਾਂਦੀ ਹੈ।
ਓਕੇ, ਕਿੰਨੀ ਕੁ ਵਾਰੀ ਹੋ ਜਾਂਦਾ ਦਿਨ 'ਚ ਜਾਂ ਮਹੀਨੇ 'ਚ?
ਦਿਨ 'ਚ ਤਿੰਨ ਚਾਰ ਵਾਰੀ ਡਰ ਜਾਂਦੀ ਹੈ। ਮਾੜੀ ਜਿਹੀ ਕੋਈ ਚੀਜ਼ਾਂ ਲਿਫਾਫਾ ਖੜਕ ਗਿਆ, ਜਿੱਦਾਂ ਕਿ ਜਿੱਦਾਂ ਸੁੱਤੀ ਪਈ ਨੇ ਡਰ ਜਾਣਾ।
ਅੱਛਾ, ਇੱਦਾਂ ਜਿਵੇਂ ਆਪਾਂ ਕਰਦੇ ਹਾਂ, ਇੱਕਦਮ ਡਰ ਜਾਂਦੀ।
ਹਾਂ, ਹੁਣ ਨਹੀਂ ਕਰਦੀ।
ਹਾਂਜੀ, ਡਰ ਜਾਂਦੀ ਹੈ।
ਆਪੇ ਜਦੋਂ ਕਦੇ ਕਦੇ ਮੂਡ ਹੋਇਆ ਨਾ, ਆਪੇ ਡਰ ਜਾਣਾ।
ਹੂੰ।
ਬੈਠੀ ਬੈਠੀ ਧਮਕ ਜਾਣਾ, ਨਾਲ ਹੀ ਬਾਹਾਂ ਤਾਂ ਚੱਕ ਲੈਣੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣ। ਹਾਂ ਬਈ, ਕਿਵੇਂ ਆ? ਕੀ ਨਾਂ ਤੇਰਾ? ਅਰਮਾਨ। 6 ਸਾਲਾਂ ਦਾ ਹੋ ਗਿਆ ਫਿਰੋਜ਼ਪੁਰੀਆ।
ਹਾਂਜੀ।
ਹੂੰ। ਹਾਂ, ਇਹ ਜਾਂਦਾ ਸੀ ਸਕੂਲੇ ਵਗੈਰਾ?
ਇਹ ਨਾ ਇਹਦੀ ਮੰਮੀ ਵੀ ਨਹੀਂ ਹੈਗੀ, ਪਾਪਾ ਵੀ ਨਹੀਂ ਹੈਗੇ, ਕਿਤੇ ਨਹੀਂ ਜਾਂਦਾ।
ਅੱਛਾ, ਨਹੀਂ ਕਿੱਥੇ ਗਏ ਮੰਮੀ ਪਾਪਾ ਇਹਦੇ?
ਕੋਈ ਵੀ ਨਹੀਂ। ਡੈਥ ਹੋ ਗਈ ਦੋਨਾਂ।
ਤੁਹਾਡਾ ਕੀ ਲੱਗਦਾ?
ਮੇਰਾ ਭਤੀਜਾ।
ਤੁਸੀਂ ਭੂਆ ਜੀ ਹੋ? ਤੇ ਇਹਦੇ ਦਾਦਾ ਦਾਦੀ?
ਦਾਦੀ ਇਕੱਲੀ ਹੈਗੀ, ਹੈਂਡੀਕੈਪ, ਉਹ ਵੀ ਆਪਣੇ ਆਪ ਨਹੀਂ ਤੁਰ ਸਕਦੀ।
ਤੇ ਦਾਦਾ ਜੀ ਹੈ ਨਹੀਂ?
ਦਾਦਾ ਵੀ। ਤੇ ਦੋ ਭੈਣ ਭਰਾ ਨੇ।
ਅੱਛਾ। ਦੂਜਾ ਭੈਣ ਕਿਵੇਂ?
ਉਹ ਠੀਕ ਆ, ਉਹ ਛੋਟੀ ਹੈ, ਇਦੋਂ ਵੀ ਛੋਟੀ।
ਉਹ ਇਹ ਤੋਂ ਛੋਟੀ ਆ। ਇਹ ਜਨਮ ਤੋਂ ਹੀ ਆਇਆ ਸੀ ਜਾਂ ਬਾਅਦ ਚ ਹੋਇਆ ਭੈਣੇ ਤਾਂ?
ਇਹ ਜਨਮ ਤੋਂ ਹੀ ਐਵੇਂ ਸੀਗਾ।
ਕੋਈ ਨਾ ਕੋਈ।
ਇਹ ਜਨਮ ਤੋਂ ਹੀ ਐਵੇਂ ਦਾ ਸੀ।
ਹੂੰ।
ਇਹਨੂੰ ਕੋਈ ਵੀ ਨਹੀਂ ਫੜਦਾ, ਇਹ ਸਿਰਫ ਮੈਂ ਹੀ ਹਾਂ। ਮੈਂ ਵੀ ਬੜੀ ਦੂਰ ਵਿਆਹੀ ਹੋਈ ਹਾਂ। ਸਾਰਾ ਦਿਨ ਇਹਨਾਂ ਕੋਲੇ ਰਹਿੰਦੀ ਹਾਂ ਔਰ ਸਵੇਰੇ ਘਰ ਰਾਤ ਨੂੰ ਘਰੇ ਜਾਣਾ ਹੁੰਦਾ। ਮੇਰੇ ਵੀ ਬੱਚੇ ਜਵਾਨ ਨੇ।
ਹੂੰ।
ਮੈਨੂੰ ਇਹਦਾ ਕੋਈ ਸਹਾਰਾ ਨਹੀਂ ਔਰ ਮੇਰੀ ਮੰਮੀ ਦੇ ਵੀ ਹਾਲਾਤ ਬਹੁਤ ਮਾੜੇ। ਮੈਂ ਵੀਡੀਓ ਵੀ ਪਾਈਆਂ ਹੋਈਆਂ ਤੁਹਾਨੂੰ।
ਹੂੰ। ਇੱਥੇ ਭੈਣੇ ਦਵਾਈ ਲੈਂਦੇ ਨੂੰ ਕਿੰਨਾ ਟਾਈਮ ਹੋ ਗਿਆ ਸਾਡੇ ਕੋਲ?
ਚੌਥਾ ਮਹੀਨਾ ਲੱਗਾ।
ਕੁਛ ਫਰਕ ਲੱਗਦਾ ਤੁਹਾਨੂੰ ਅਰਮਾਨ ਚ?
ਹਾਂਜੀ, ਬਹੁਤ ਜ਼ਿਆਦਾ ਫਰਕ ਹੈ।
waheguru.
ਦੌਰਿਆਂ ਤੋਂ ਵੀ ਫਰਕ ਹੈ ਇਹਨੂੰ। ਬੋਲਦਾ ਵੀ ਲੱਗ ਪਿਆ, ਥੋੜ੍ਹਾ ਬਹੁਤਾ ਬੋਲਦਾ ਵੀ ਆ।
ਹੂੰ। ਕੋਈ ਨਾ।
ਪਹਿਲਾਂ ਮੰਮੀ ਪੂਰੀ ਹੋ ਗਈ ਸੀ, ਉਦੋਂ 3 ਕੁ ਸਾਲਾਂ ਦਾ ਸੀ।
ਅਬ
ਹੁਣ ਨਵੰਬਰ 'ਚ, 2 ਨਵੰਬਰ 'ਚ ਪਾਪਾ ਵੀ ਪੂਰੇ ਹੋ ਗਏ।
ਹੂੰ। ਇਹਦੇ ਕੀ ਹੋਇਆ ਸੀ ਮੰਮੀ ਨੂੰ?
ਉਹਨਾਂ ਦੇ ਪ੍ਰੈਗਨੈਂਸੀ ਸੀਗੀ ਤੇ ਪ੍ਰੈਗਨੈਂਸੀ ਤੋਂ ਥੋੜ੍ਹਾ ਜਿਹਾ ਪ੍ਰੋਬਲਮ ਆ ਗਈ, ਫਿਰ ਤਾਂ ਪੂਰੇ ਹੋ ਗਏ। ਪਾਪਾ ਨੂੰ ਪਤਾ ਹੀ ਨਹੀਂ ਚੱਲਿਆ ਵੀ ਬਸ 10 ਖਾਂਸੀ ਆਈ, ਕਹਿੰਦੇ ਨੂੰ ਟੀਬੀ ਹੋ ਗਿਆ। ਟੀਬੀ ਚੈੱਕ ਕਰਾਈ ਤੇ ਟੀਬੀ ਹੈਗੀ ਨਹੀਂ ਸੀਗੀ ਤੇ ਬਸ ਪਤਾ ਹੀ ਨਹੀਂ ਚੱਲਿਆ। 5 ਦਿਨਾਂ ਦੇ ਵਿੱਚ ਵਿੱਚ ਹੀ ਡੈੱਡ ਹੋ ਗਏ 2 ਨਵੰਬਰ 'ਚ।
ਹੂੰ।
ਹੁਣ ਇਹਨੂੰ ਕੋਈ ਨਾ ਨਾਨੀ ਨਾਨਾ, ਨਾ ਕੋਈ ਦਾਦੀ ਦਾਦਾ, ਨਾ ਕੋਈ ਵੀ ਨਹੀਂ ਹੈਗਾ, ਜੋ ਮੈਂ ਹੀ ਹਾਂ ਬਸ। ਰਾਤ ਨੂੰ ਮੈਂ ਘਰੇ ਜਾਣਾ, ਸੁਬਾਹ ਇਹਨਾਂ ਕੋਲੇ ਰਹਿਣਾ ਸਾਰਾ ਦਿਨ।
ਹੂੰ। ਇਹਦੇ ਨਾਨਕੇ ਕੀ ਕਹਿੰਦੇ ਆ?
ਨਾਨਕੇ ਵੀ ਕੋਈ ਨਹੀਂ, ਅਗਲੇ ਕਹਿੰਦੇ ਸਾਥੋਂ ਨਹੀਂ ਇਹ ਸੰਭਾਲੇ ਜਾਣਾ, ਸਾਰਾ ਅਸੀਂ ਇੰਨੀਆਂ ਜ਼ਿੰਮੇਵਾਰੀਆਂ ਨਹੀਂ ਚੱਕ ਸਕਦੇ ਦੀਆਂ। ਇਹ ਭੱਜਦਾ, ਇਹ ਹੱਥ ਫੜਦਾ ਨਹੀਂ, ਕਿਸੇ ਨੂੰ ਫੜ ਨਹੀਂ ਸਕਦੇ ਇਹਨੂੰ।
ਓਏ ਅਰਮਾਨ, ਕਿਵੇਂ ਆ? ਕਿਵੇਂ ਆ?
ਇਹ ਸ਼ਰਾਰਤ ਬਹੁਤ ਕਰਦਾ।
ਕਿੰਨਾ ਸੋਹਣਾ ਕਿਊਟੂ।
ਕੋਈ ਨਾ ਭੈਣੇ, ਆਪਾਂ ਮਹਾਰਾਜ ਮਿਹਰ ਕਰਨ, ਰਲ ਮਿਲ ਕੇ ਆਪਾਂ ਇਹ ਵੀ ਦੁੱਖ ਕੱਢ ਲਾਂਗੇ, ਨਹੀਂ ਠੀਕ ਹੋ ਜਾਣਾ। ਆਪਾਂ ਹੁਣ ਇਹਦੀ ਦਵਾਈ ਸ਼ੁਰੂ ਕਰਾਈ, ਅੱਜ MRI ਵੀ ਕਰਾਉਂਦੇ ਆ। ਉਸ ਤੋਂ ਬਾਅਦ ਨਾ ਜੇ ਕੋਈ waheguru ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਆਪਾਂ ਇਹਨੂੰ ਕੋਈ ਨਾ ਇੱਥੇ ਥੋੜਾ ਟਾਈਮ ਰੱਖ ਕੇ ਟ੍ਰੇਨਿੰਗ ਦੇ ਦਾਂਗੇ ਅਸੀਂ ਇਹਦੀ, ਹੈ ਨਾ। ਰੋਣਾ ਨਹੀਂ, ਰੋਣਾ ਨਹੀਂ। ਇਹਦੀ ਦਾਦੀ ਕੋਲੇ ਰਹਿਣ ਜੋਗੀ ਹੈਗੀ ਨਾਲ?
ਦਾਦੀ ਹੈਂਡੀਕੈਪ ਜੀ।
ਨਾਲ ਤਾਂ ਰਹਿ ਸਕਦੇ ਕਿ ਨਹੀਂ? ਹੈ ਤੁਰ ਨਹੀਂ ਸਕਦੇ।
ਉਹ ਤੋਂ ਇੰਨਾ ਨਹੀਂ ਤੁਰ ਨਹੀਂ ਸਕਦੀ। ਖੁੰਡੀ ਤੇ ਵੀ ਮਾੜਾ ਮੋਟਾ ਵੀ ਉਹਨਾਂ ਨੂੰ ਗੈਟੀਆ ਦੀ ਦਵਾਈ ਲੱਗੀ ਹੋਈ, ਉਹ ਵੀ ਮੈਨੂੰ ਸਾਰਾ ਕੁਛ ਇਹਨਾਂ ਦੀ ਕਰਤਾ ਧਰਤਾ ਮੈਂ ਹੀ ਹਾਂ। ਇਹਨਾਂ ਪਿੱਛੇ ਮੈਨੂੰ।
ਚਲੋ ਮਹਾਰਾਜ ਤੈਨੂੰ ਤਾਕਤ ਬਖਸ਼ੇ, ਅਸੀਂ ਤੇਰੇ ਨਾਲ ਆ। ਕੋਈ ਨਾ, ਆਪਾਂ ਇਹਨੂੰ ਇੱਥੇ ਰੱਖ ਕੇ ਟ੍ਰੇਨਿੰਗ ਦੇਵਾਂਗੇ ਇਹਨੂੰ, ਠੀਕ ਆ? ਕੋਈ ਨਾ, ਇਹਨੂੰ ਪੜ੍ਹਾਵਾਂਗੇ ਵੀ ਆਪਾਂ। ਆਹੋ ਹਨਾ ਓਏ, ਪੜ੍ਹੇਂਗਾ ਤੂੰ? ਦੇਖੋ ਕਈ ਵਾਰੀ ਕੁਛ ਕਰਮਾਂ ਦਾ ਐਸਾ ਚੱਕਰ ਚੱਲਦਾ, ਬੱਚਾ ਕਿੰਨਾ ਸੋਹਣਾ, ਕਿੰਨਾ ਕਿਊਟ ਆ, ਹਨਾ, ਤੇ ਇੱਕ ਤਾਂ ਦਿਮਾਗ ਤੋਂ ਸਮੱਸਿਆ, ਇੱਕ ਪਰਿਵਾਰ ਤੋਂ ਵੀ। ਦੇਖੋ ਮਾਂ ਪਿਓ ਵੀ ਦੋਨੋਂ ਦੁਨੀਆ ਤੋਂ ਚਲੇ ਗਏ। ਧੰਨਵਾਦ ਆ ਭੈਣ ਦਾ ਜਿਹੜੀ ਭੂਆ ਆਪਣਾ ਫਰਜ਼ ਨਿਭਾ ਰਹੀ ਆ। ਮਹਾਰਾਜ ਇਹਨੂੰ ਤਾਕਤ ਬਖਸ਼ੇ, ਤੰਦਰੁਸਤੀ ਬਖਸ਼ੇ। ਰੋ ਨਾ, ਥੋੜਾ ਹੌਸਲਾ ਰੱਖ, ਹੌਸਲਾ ਰੱਖ।
ਬਾਈ ਜੀ, ਉਹ ਨਸ਼ਾ ਵੀ ਨਹੀਂ ਸੀ ਕਰਦੇ, ਨਾ ਮੇਰੀ ਭਾਬੀ ਹੈ ਜੀ ਸੀ ਤੇ ਨਾ ਮੇਰਾ ਭਰਾ ਹੈ ਜੀ। ਪਤਾ ਨਹੀਂ ਕੀ ਬਣਿਆ। ਔਰ ਮੇਰੀ ਮੰਮੀ ਵੀ ਬਹੁਤ ਬਹੁਤ ਹਾਲਾਤ ਮਾੜੇ ਇਹਨਾਂ ਦੇ, ਬਹੁਤ ਜ਼ਿਆਦਾ ਮਾੜੇ। ਹਾਂ।
ਭੂਆ ਰੋਂਦੀ ਆ ਕਿ ਰੋ ਨਾ, ਕਹਿ ਦੇ ਕਿ ਰੋ ਨਾ ਭੂਆ ਜੀ। ਕਿੱਥੋਂ ਆਏ ਜੀ?
ਫਰੀਦਕੋਟ।
ਫਰੀਦਕੋਟ ਤੋਂ ਆਏ, ਠੀਕ।
ਉਹ ਨਹੀਂ ਕਹਿਣਾ ਪੁੱਤ, ਮੂੰਹ ਚ ਨਹੀਂ ਕਹਿਣਾ
ਕੀ ਨਾਮ ਵੀਰ ਦਾ, ਬੱਚੇ ਦਾ?
ਅਮਨਦੀਪ।
ਅਮਨਦੀਪ, ਠੀਕ ਹੈ, ਠੀਕ ਹੈ, ਠੀਕ ਹੈ।
ਜ਼ਿਆਦਾ।
ਇੱਥੋਂ ਦਵਾਈ ਚੱਲਦੀ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇੱਥੋਂ ਆਪਾਂ ਨੂੰ 3 ਕੁ ਮਹੀਨੇ ਹੋ ਗਏ।
ਅੱਛਾ, ਕੋਈ ਫਰਕ ਹੈ?
ਫਰਕ ਲੱਗਿਆ ਨਹੀਂ ਜੀ ਇੰਨਾ।
ਠੀਕ ਹੈ, ਕੋਈ ਨਾ, ਆਪਾਂ MRI ਕਰਾਉਂਦੇ ਹਾਂ, ਰਿਪੋਰਟ ਦੇਖ ਕੇ ਡਾਕਟਰ ਦਵਾਈ ਬਦਲਣਗੇ ਜਾਂ ਕੁਛ ਕਰਨਗੇ, ਦੇਖਦੇ ਹਾਂ ਮਹਾਰਾਜ ਚਾਹਣਗੇ। ਠੀਕ ਹੈ, ਦਵਾਈ ਨਾ ਬੰਦ ਕਰਿਓ ਬਸ ਪਲੀਜ਼, ਬੇਨਤੀ ਹੈ ਸਾਡੀ, ਹੈ ਨਾ।
ਨਹੀਂ, ਦਵਾਈ ਨਹੀਂ, ਨਹੀਂ ਨਹੀਂ।
ਹਾਂ ਬਈ, ਕਿਵੇਂ ਫਿਰ, ਕਿਵੇਂ ਆ? ਇਹ ਹੱਥ ਨੂੰ ਐਂ ਹੀ ਰੱਖਦਾ?
ਹਾਂਜੀ, ਇਹਦਾ ਪਾਸਾ ਜਮਾਂਦਰੂ।
ਅੱਛਾ, ਜਨਮ ਸਮੇਂ ਤੋਂ ਹੀ ਆਇਆ ਹੈ।
ਹਾਂਜੀ।
ਇਹ ਸਕੂਲੇ ਜਾਂਦਾ ਭੈਣੇ?
ਹਾਂਜੀ।
ਤੇ ਤੁਹਾਡਾ ਬੇਟਾ?
ਹਾਂਜੀ।
ਹੋਰ ਬੱਚੇ ਵੀ ਤੁਹਾਡੇ?
ਹਾਂਜੀ, ਛੋਟਾ ਬੇਟਾ।
ਉਹ ਵੀ ਪੜ੍ਹਦਾ ਸਕੂਲੇ?
ਹਾਂਜੀ।
ਫੋਲੋ ਪੜ੍ਹਦਾ ਮੈਡਮ ਕਹਿੰਦੇ?
ਹਾਂਜੀ, ਵਧੀਆ ਪੜ੍ਹਦਾ।
ਠੀਕ ਹੈ, ਠੀਕ। ਕੀ ਪ੍ਰੋਬਲਮ ਹੁੰਦੀ ਸੀ ਇਹਨੂੰ? ਦੌਰਾ ਦੂਰਾ ਪੈਂਦਾ ਸੀ ਕੋਈ?
ਹਾਂਜੀ।
ਹੁਣ ਇੱਥੋਂ ਚੱਲਦੀ ਦਵਾਈ?
ਹਾਂਜੀ, 7 ਮਹੀਨੇ ਹੋ ਗਏ ਭਾਜੀ।
ਕਿੰਨੇ ਟਾਈਮ ਤੋਂ? ਫਰਕ ਹੈ ਕੁਛ?
ਹਾਂਜੀ, ਦੌਰਾ ਨਹੀਂ ਪਿਆ।
ਦੌਰਾ ਨਹੀਂ ਪਿਆ। ਗੁਰੂ ਕਿਰਪਾ।
ਸੀਗੇ ਵੀਰ ਜੀ ਸਾਨੂੰ ਦਵਾਈ ਖਵਾਉਂਦੇ ਨੂੰ, ਪਰ ਨਹੀਂ ਫਰਕ ਪਿਆ।
ਵੀ ਅਸੀਂ ਚੰਡੀਗੜ੍ਹ ਪਤਾ ਨਹੀਂ ਕਿੱਥੇ ਕਿੱਥੇ ਫਿਰ ਲਏ ਵੀਰ ਜੀ।
ਅੱਛਾ ਜੀ।
ਗੁੱਡੀ ਨੇ ਦੇਹਰਾਦੂਨ ਤੋਂ ਫੋਨ ਕਰਨਾ, ਮੰਮਾ ਵੀ ਤੁਹਾਡਾ ਨਾਂ ਲੈ ਕੇ ਵੀ ਵੀਰ ਜੀ ਉਹਨਾਂ ਕੋਲ ਜਾਵੋ ਤੁਸੀਂ।
ਬਹੁਤ ਫਰਕ ਆ ਵੀਰ।
ਜੀ।
ਬਸ ਪਰਮਾਤਮਾ ਨੇ ਸਾਨੂੰ ਭੇਜਿਆ ਹੀ ਨਹੀਂ ਇੱਥੇ, ਹੁਣ ਭੇਜਿਆ ਤਾਂ ਵੀਰ ਜੀ ਤੁਹਾਡੀ ਕਿਰਪਾ ਬਹੁਤ ਹੋ ਗਈ ਹੈ ਨਾ।
ਹੁਣ ਪਹਿਲਾਂ ਤਾਂ ਇਹਨੂੰ ਸੋਝੀ ਨਹੀਂ ਸੀਗੀ, ਜਿੱਦਣ ਦੀ ਦਵਾਈ ਖਾਣ ਲੱਗੇ ਇਹਨੂੰ ਬਹੁਤ ਪਤਾ, ਮੇਰਾ ਬਹੁਤ ਪਤਾ ਲੱਗਾ।
ਹਾਂ
ਚਲੋ ਗੁਰੂ ਮਹਾਰਾਜ ਮਿਹਰ ਕਰਨ ਭੈਣੇ, ਸੱਚੇ ਪਾਤਸ਼ਾਹ ਕਿਰਪਾ ਕਰਨਗੇ।
ਵੀਰ ਜੀ, ਬਸ ਇਹ ਠੀਕ ਠਾਕ ਹੋ ਜੂਵੇ ਨਾ, ਬਹੁਤ ਔਖਾ ਵਾ ਦੇਖਿਆ ਹੈ।
ਕੋਈ ਨਾ, ਕੋਈ ਕਰਨਗੇ ਕਿਰਪਾ ਭੈਣ।
ਹਾਂ।
ਇਸ ਤਰ੍ਹਾਂ ਸਾਡੇ ਕੋਲੇ ਸਾਰੇ ਭੈਣ ਭਰਾ ਆਪਣੀਆਂ ਹਨਾ ਦੁੱਖ ਤਕਲੀਫਾਂ ਲੈ ਕੇ ਆਉਂਦੇ ਨੇ। ਜਿਵੇਂ ਅਰਮਾਨ ਦਾ ਦੇਖਿਆ ਦੱਸਿਆ ਹਨਾ, ਮੰਮੀ ਪਾਪਾ ਹੈ ਨਹੀਂ, ਭੂਆ ਪਾਲ ਰਹੀ ਆ। ਇਸੇ ਤਰ੍ਹਾਂ ਹੀ ਇੱਧਰ ਮਾਂ ਹੈਗੀ ਆ, ਬਾਪ ਵੀ ਚਲਿਆ ਗਿਆ ਦੁਨੀਆ ਤੋਂ, ਦੋ ਧੀਆਂ ਵਾ, ਦੋਨੋਂ ਹੀ ਠੀਕ ਨਹੀਂ ਹੈਗੀਆਂ। ਦੋਨਾਂ ਦੀ ਹੋਈ ਪੈਨਸ਼ਨ ਚੱਲਦੀ ਆ, ਡਿਸੇਬਲ ਬੱਚਿਆਂ ਵਾਲੀ ਜਿਹੜੀ ਪੈਨਸ਼ਨ ਆ, ਉਹਦੇ ਤੇ ਗੁਜ਼ਾਰਾ ਕਰਦੀ ਆ ਵਿਚਾਰੀ ਇਹ ਭੈਣ। ਆਪਦੇ ਨਾ ਪੇਕਿਆਂ ਵੱਲੋਂ ਕੋਈ ਸਪੋਰਟ ਆ, ਨਾ ਸਹੁਰਿਆਂ ਵੱਲੋਂ ਕੋਈ ਸਪੋਰਟ ਆ, ਕਿਉਂਕਿ ਸਾਰੇ ਹੀ ਪੂਰੇ ਸੂਰੇ ਆਪਣੇ ਆਪਣੇ ਬੱਚਿਆਂ ਨੂੰ ਹੀ ਅੱਜ ਕੱਲ੍ਹ ਮਸਾਂ ਪਾਲ ਹੁੰਦਾ। ਤੇ ਇਹ ਵੀ ਭੈਣ ਸਾਡੀ ਆਪਣੀ ਧੀ ਨੂੰ ਲੈ ਕੇ ਆਈ ਆ। ਤੇ ਇਦਾਂ ਹੀ ਮੋਨਿਕਾ ਵੀ ਆਪਣੇ ਮੰਮੀ ਪਾਪਾ ਦੀ ਲਾਡਲੀ ਧੀ ਸੀ, ਦੋ ਭੈਣਾਂ ਵਾ, ਪਰ ਕਦੇ ਸੋਚਿਆ ਥੋੜੀ ਸੀ ਵੀ ਐਸੇ ਕੁਝ ਹਾਲਾਤ ਬਣਨਗੇ ਜ਼ਿੰਦਗੀ 'ਚ, ਜਾਂ ਜਦੋਂ ਭੈਣ ਦਾ ਵਿਆਹ ਹੋਇਆ ਹੋਊ, ਬੱਚੇ ਹੋਏ ਹੋਣਗੇ, ਹਨਾ, ਬੰਦਾ ਕਿੰਨੀਆਂ ਮਤਲਬ ਬੁਣਤਾਂ ਬੁਣਦਾ, ਕਿੰਨੀਆਂ ਸੁਪਨੇ ਸਜਾਉਂਦਾ। ਮਾਂ ਖਾਸ ਕਰਕੇ ਆਪਣੇ ਬੱਚਿਆਂ ਲਈ ਕਿੰਨੇ ਸੁਪਨੇ ਸਜਾਉਂਦੀ ਹੈ, ਹਨਾ, ਵੀ ਮੈਂ ਐਂ ਕਰੂੰ, ਜੇ ਮੇਰਾ ਪੁੱਤ ਹੋਇਆ ਮੈਂ ਐਂ ਕਰੂੰ, ਜੇ ਮੇਰੀ ਧੀ ਹੋਈ ਮੈਂ ਉਹਨੂੰ ਆਹ ਨਾਂ ਰੱਖੂੰ, ਉਹਨੂੰ ਐਂ ਪਾਲੂੰ, ਉਹ ਤੋਂ ਆਹ ਕਰਾਊਂ, ਉਹਨੂੰ ਐਂ ਰੱਖਿਆ ਕਰੂੰ। ਪਰ ਕਈ ਵਾਰੀ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਐਸਾ ਕਾਲਾ ਸਿਆਹ ਹਨੇਰਾ ਹੋ ਜਾਂਦਾ, ਉਦੋਂ ਬੇਨਤੀ ਆ ਸਾਡੀ ਭੈਣਾਂ ਭਰਾਵਾਂ ਨੂੰ, ਡੋਲੋ ਨਾ ਭੈਣਾਂ ਤੇ ਭਰਾਵੋ, ਥੋੜਾ ਇੱਕ ਦੂਜੇ ਦਾ ਸਾਥ ਦਿਆ ਕਰੋ, ਸਪੋਰਟ ਕਰਿਆ ਕਰੋ। ਜਿਵੇਂ ਸੁੱਖ ਨਹੀਂ ਰਹੇ ਦੁੱਖ ਆ ਗਿਆ, ਤਾਂ ਦੁੱਖ ਵੀ ਨਹੀਂ ਰਹਿਣੇ, ਸੁੱਖ ਆ ਜਾਣੇ। ਇਸ ਕਰਕੇ ਕਾਮਨਾ ਕਰਿਆ ਕਰੋ ਚੰਗੇ ਦੀ, ਆਪਣੇ ਆਸ-ਪਾਸ ਮਦਦ ਕਰਿਆ ਕਰੋ। ਜੇ ਕੋਈ ਕਿਸੇ ਵਜ੍ਹਾ ਨਾਲ ਊਣਾ ਹੋ ਗਿਆ ਤਾਂ ਅਸੀਂ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਤਾਂ ਕਰੀਏ। ਅੱਜ ਇਹ ਬੱਚੇ ਜਿਹੜੇ MRIਆਂ ਤੇ EEG ਵਾਸਤੇ ਇੱਥੇ ਸਾਡੇ ਕੋਲ ਆਏ ਸੀਗੇ, ਇਹਨਾਂ ਨੂੰ ਹੁਣ ਅਸੀਂ ਇੱਥੇ ਔਰੀਸਨ ਹਸਪੀਟਲ 'ਚ ਭੇਜਣ ਲੱਗੇ ਹਾਂ, ਜਿੱਥੇ ਇਹਨਾਂ ਦੀਆਂ MRIਆਂ ਹੋਣਗੀਆਂ ਤੇ EEG ਹੋਣਗੀਆਂ। ਧੰਨਵਾਦ ਉਹਨਾਂ ਭੈਣਾਂ ਭਰਾਵਾਂ ਦਾ ਜਿਨ੍ਹਾਂ ਨੇ ਇਹਨਾਂ ਬੱਚਿਆਂ ਦੀਆਂ MRIਆਂ ਤੇ EEG ਕਰਾਉਣ ਵਾਸਤੇ ਸਪੋਰਟ ਕੀਤੀ ਆ, ਸੇਵਾ ਭੇਜੀ ਆ। Waheguru ji ਕਾ ਖਾਲਸਾ, waheguru ਜੀ।